ਸੂਆ ਸੂਈ ਜੋ ਆ ਸੂਈ ਪਰਸੋਂ ਸ਼ਾਮਾਂ ਦੀ।
ਆ ਪਰਸੋਂ ਸ਼ਾਮੀ। ਮਗਰ ਨੇ ਕੋਈ ਜ਼ਿਆਦਾ ਨਹੀਂ, 12 13 12 13 ਲੀਟਰ, ਬਾਕੀ ਪਤਾ ਨਹੀਂ ਅੱਗੇ ਕੀ ਕੁਛ ਕਰੇ।
ਹਾਂਜੀ, ਕੱਲ ਆਈ। ਹਾਂਜੀ।
ਤੇ ਹੁਣ ਮੌਕੇ ਤੇ ਤੁਸੀਂ ਬੋਲਾ ਚੋ ਕੇ ਆਪਣਾ ਲੈ ਕੇ ਜਾਇਓ, ਠੀਕ ਆ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪ੍ਰਭ ਵੀਰ ਹੁਣਾਂ ਦੇ ਕੋਲ ਆਏ ਆ ਦੋਸਤੋ। ਤਕਰੀਬਨ ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਵਪਾਰ ਲੈਣ ਦਾ ਕੰਮ ਆ, ਮਾਲ ਡੰਗਰ ਇਸੇ ਤਰ੍ਹਾਂ ਇਸ ਕਿੱਲੇ ਦੇ ਉੱਪਰ ਦੋ ਚਾਰ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਆਪਾਂ ਦਿਖਾਉਣੀਆਂ ਭਰਾਵਾਂ ਨੂੰ, ਦੋ ਗੱਬਣ ਢੁੱਕੀਆਂ ਦਿਖਾ ਦਿਆਂਗੇ। ਪਹਿਲਾ ਪਹਿਲਾ ਸੂਆ ਪਲੂਣ ਵੱਛੀਆਂ ਨੇ ਸੂਣਾ ਤੇ ਦੋ ਵਹਿੜਾਂ ਸੂਈਆਂ ਸਵਾਈਆਂ ਨੇ। ਮੁੱਲ ਬੜੇ ਜਾਇਜ਼, ਨਿੱਕੇ ਨਿੱਕੇ ਮੁੱਲ ਕਰਵਾ ਦਿਆਂਗੇ, ਠੀਕ ਹੈ ਜੀ। ਤਰੀਕ ਅੱਜ 13 ਸਤੰਬਰ ਤੇ ਸਮਾਂ ਕੋਈ ਮਾਰਨਿੰਗ ਸਵੇਰ ਕੋਈ 11:30 ਵਜੇ ਦਾ। ਪੂਰੀ ਗੱਲਬਾਤ ਕਰਦੇ ਆਂ। ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਬੜੇ ਵਧੀਆ ਪ੍ਰਭ ਸਿਆਂ। ਲੈ ਵੀ ਪ੍ਰਭ, ਥੋੜਾ ਜਿਹਾ ਲੇਟ ਚਾਹੇ ਕਹਿ ਲਈਏ ਵੀਡੀਓ ਦਾ ਵਕਫਾ ਪੈ ਗਿਆ, ਬਾਕੀ ਮਾਲ ਇਸੇ ਤਰ੍ਹਾਂ ਮੈਨੂੰ ਤਾਂ ਭੈਣ ਭਰਾ ਫੜ ਕੇ ਗਾਂ ਸੇਲ ਕਰਨੇ ਲਈ ਜਾਂਦੇ ਆ।
ਹਾਂ, ਵੇਚਣ ਵਾਲੇ ਵੀਰ ਭਰਾ ਲੈ ਜਾਂਦੇ ਆ। ਹਾਂਜੀ ਹਾਂਜੀ।
ਠੀਕ ਆ। ਬਾਕੀ ਮਾਲ ਆਪਣੇ ਕੋਲ 2 4 5 ਪਸ਼ੂ ਜਿਹੜੇ ਹੁੰਦੇ ਹੁੰਦੇ ਹਨਾ।
ਹੁੰਦੇ ਹੁੰਦੇ ਅੱਜ ਹੀ ਮਹਾਂ ਡੱਕਿਆ ਆਏ, ਮੈਂ ਨਹੀਂ ਵੀਡੀਓ ਪਾਉਣੀ, ਵੀਡੀਓ ਦਾ ਕਰਕੇ ਡੱਕਿਆ। ਉਧਰ ਨੂੰ ਤੁਸੀਂ ਨਾਰਾਜ਼ ਹੋ ਗਏ।
ਪਹਿਲਾਂ ਦੋ ਤਿੰਨ ਵਾਰੀ ਨਾਰਾਜ਼ ਹੋ ਗਿਆ ਹੁੰਦਾ
ਆਹੋ, ਇੱਕ ਦਿਨ ਤੁਹਾਨੂੰ ਅੱਗੇ ਕੀਤਾ ਤੇ ਮੁੜ ਕੇ ਵੇਖ ਗਿਆ ਮਾਲ।
ਤੇ ਦੋ ਤਿੰਨ ਵਾਰੀ ਸਵਾਬ ਬਣੇ ਬਣਾਉਣੇ ਆ ਤਾਂ ਮੇਰਾ ਤਾਂ ਮਾਲ ਨਿਕਲ ਜਾਂਦਾ ਰਿਹਾ, ਵਿਕ ਜਾਂਦਾ ਰਿਹਾ।
ਹਾਂ, ਵੇਖ ਜਾਂਦਾ ਵਾ। ਹਾਂਜੀ ਹਾਂਜੀ। ਪੰਜ ਹੀ ਇੱਕ ਵੇਖੀ ਹਜੇ ਇਹਨਾਂ ਚੋਂ।
ਲੈ ਵੀ ਠੀਕ ਆ।
ਹਾਂ,
ਤੇ ਅੱਜ ਜਿਹੜੇ ਪ੍ਰਭ ਆਹ ਜੋੜੀ ਪਾਉਣੀ ਹੈ ਦੋਵੇਂ ਗੱਭਣ
ਆਹ ਪਲੂਣ ਪਹਿਲਾ ਪਹਿਲਾ ਸੂਆ।
ਵੱਛੀਆਂ ਚੰਗੀਆਂ ਹਨਾ।
ਹਾਂ, ਵੱਛੀਆਂ ਦੂਜਾ ਸੂਆ, ਪਰਲੀ ਪਹਿਲਾ ਸੂਆ ਸੂਈ ਆ।
ਬਾਕੀ ਜੋੜੀ ਦਾ ਮੇਰੇ ਭਰਾ ਸੌਦਾ ਮਾਰੋਗੇ ਤੁਸੀਂ, ਠੀਕ ਆ ਜੀ।
ਸਾਰੀਆਂ ਵੱਛੀਆਂ ਵਾ, ਉਹਨਾਂ ਮਗਰ ਵੀ ਵੱਛੀਆਂ ਹੀ ਆ।
ਸਾਰੀਆਂ ਵੱਛੀਆਂ ਠੀਕ ਆ।
ਹਾਂਜੀ
ਤੇ ਵੈਸੇ ਕਿਸੇ ਭਰਾ ਦਾ ਇਰਾਦਾ ਬਣਿਆ ਜੋੜੀ ਖਰੀਦਣ ਦਾ ਤੇ ਜੋੜੀ ਦਾ ਸੌਦਾ ਲਾ ਲਿਆ ਜੀ।
ਹਾਂਜੀ ਹਾਂਜੀ। ਪਲੂਣ ਵਾ ਵੱਛੀਆਂ, ਜਿਆਦੀਆਂ ਵੱਡੀਆਂ ਨਹੀਂ ਆ।
ਵੱਛੀਆਂ ਮੀਡੀਅਮ ਜੀ ਹਾਈਟ ਆ, ਦਰਮਿਆਨੀ ਮੀਡੀਅਮ ਹਾਈਟ ਦੇ ਵਿੱਚ ਆ। ਜਿੱਦਾਂ ਕਿ ਆਪਾਂ ਜਰਸੀ ਵਹਿੜ ਵੇਖਦੇ ਆ, ਓਡੀ ਕੁ ਹਾਈਟ ਆ ਇਹਨਾਂ ਵਹਿੜਾਂ ਦੀ ਵੀ।
ਇਹ ਨਾ ਬਦਾਮ ਦੀ ਗਿਰੀ ਹੁੰਦੀਆਂ ਉਹੋ ਜਿਹੀਆਂ ਆ।
ਬਦਾਮ ਦੀ ਗਿਰੀ ਆ।
ਹਾਂ
ਲੈ ਵੀ ਭਾਵੇਂ ਅਖਰੋਟ ਦੀ ਕਹਿ ਅੱਜ, ਭਾਵੇਂ ਬਦਾਮ ਦੀ ਕਹਿ ਲਾ।
ਹਾਂ।
ਲੈ ਵੀ ਪ੍ਰਭ, ਸ਼ੁਰੂਆਤ ਆਪਾਂ ਕਰਾਂਗੇ ਪਹਿਲੇ ਨੰਬਰ ਤੋਂ ਇਸੇ ਵੱਛੀ ਤੋਂ।
ਹਾਂਜੀ
ਦੋ ਜਿਹੜੀਆਂ ਸੂਈਆਂ ਸਵਾਈਆਂ ਦਿਖਾਵਾਂਗੇ, ਉਹਨਾਂ ਮਗਰ ਦੋ ਦੇ ਵੱਛੀਆਂ ਨੇ।
ਹਾਂਜੀ ਹਾਂਜੀ।
ਇੱਕ ਤਿੱਲੜ ਵੈੜ ਆ, ਉਹ ਵੀ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ।
ਅੱਜ ਮੁਫਤ ਵਾਲੇ ਭਾਅ ਹੀ ਆ।
ਮੁਫਤ ਵਾਲਾ ਕੰਮ ਹੀ ਆ, ਮੇਲਾ ਲੁੱਟਣ ਵਾਲੀ ਗੱਲ ਆ ਨਾ।
ਹਾਂਜੀ, ਜਿਹੜਾ ਲੁੱਟ ਗਿਆ ਲੁੱਟ ਗਿਆ।
ਤੇ ਇਹ ਵੱਛੀ ਆਪਣੇ ਕੋਲ ਪਹਿਲਾ ਸੂਆ, ਮੂੰਹ ਦੰਦੀ ਕਿਵੇਂ ਹੈਗਾ ਕੁਛ?
ਆ ਮੂੰਹਾਂ ਦੇ ਚਾਰ ਦੰਦ ਤੇ ਛਿੱਗੀ ਦੇ ਕੰਨੀਆਂ ਖੜੀਆਂ ਕੀਤੀਆਂ।
ਮੈਂ ਕੰਨੀਆਂ ਖਲੋਤੀਆਂ ਨੇ ਤੇ ਛੇਕ ਦੇ ਚੱਕੇ ਆ ਹਨਾ, ਵੀ ਕੰਨੀਆਂ ਦੁੱਧ ਦੰਦ ਆ ਜੇ।
ਹਾਂਜੀ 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 ਹਾਂਜੀ।
ਕਿੰਨਾ ਕੁ ਸਮਾਂ ਲੈਂਦੀ ਹੈ ਭਰਾ?
ਆਹ ਹਫ਼ਤਾ ਖੰਡ ਲੈ ਜਾਊਗੀ ਵੱਛੀ, ਠੰਡੀ ਧੀਰੀ ਬਹੁਤ ਚੰਗੀ ਆ, ਲੋ ਪੇਟ ਵਾਲੀ ਆ।
ਲਓ ਵੀ ਇੱਕ ਹਫਤਾ ਜੇ ਸਮਾਂ ਲੈਂਦੀ ਆ ਵੱਛੀ ਮੇਰੇ ਭਰਾ, ਠੀਕ ਆ ਜੀ।
ਹਾਂਜੀ ਹਾਂਜੀ।
ਤਸੱਲੀ ਨਾਲ ਦੇਖ ਲਿਆ ਜੇ, ਰੰਗ ਰੁੰਗ ਬਹੁਤ ਵਧੀਆ, ਚਮਕ ਦਮਕ ਚੰਗੀ ਆ ਵੱਛੀ ਦੀ।
ਪ੍ਰਿੰਟ ਵਾਲੀ ਵੱਛੀ ਆ।
ਆ ਬੂਥੀ ਬਾਥੀ ਬਹੁਤ ਸੋਹਣੀ, ਕਰੋ ਚੈੱਕ।
ਬੂਥੀ ਬਾਥੀ ਵੇਖੋ, ਆਹ ਫੋਟਾ ਨਹੀਂ ਆ ਜੋ।
ਮਾੜੀਆਂ ਫੋਟਾਂ ਕੋਈ ਇੱਕ ਇੱਕ ਦੋ ਦੋ ਪੋਟੇ ਮਾੜੀਆਂ ਮਾੜੀਆਂ ਫੋਟਾਂ ਹੈਗੀਆਂ ਨੇ। ਤੇ ਚਾਰੇ ਥਾਂ ਲੱਥੀ ਲੁੱਥੀ ਆ ਜਿੰਨੀ ਹੈਗੀ ਆ ਤੁਹਾਨੂੰ ਮੌਕੇ ਤੇ ਆਪਾਂ ਦਿਖਾ ਰਹੇ ਆ। ਲਾਏ ਬਣਾਏ ਪਈ ਆ, ਲੈ ਜੂ 5-7 ਦਿਨ ਹਜੇ।
ਹਾਂਜੀ ਹਾਂਜੀ, ਹਫ਼ਤਾ ਖੰਡ ਲੈ ਜਾਓ ਵੱਛੀ।
ਲਓ ਵੀ ਇੱਕ ਹਫਤਾ ਕੇ ਸਮਾਂ ਹਜੇ ਲੈਂਦੀ ਆ।
ਸੋ ਬਾਕੀ ਥੱਲਿਓਂ ਪੂਰੀਆਂ ਸਫਾਈਆਂ ਦੇ ਵਿੱਚ ਆ, ਇੱਕ ਵਾਰੀ ਚੰਗੀ ਤਸੱਲੀ ਨਾਲ ਦੇਖ ਲਿਆ ਜੇ। ਥੱਲਿਓਂ ਪੂਰੀਆਂ ਸਫਾਈਆਂ ਨੇ, ਫੇਸ ਕੁਆਲਿਟੀ ਚੰਗੀ ਆ, ਰੰਗ ਬਾਜ ਆ ਕਰਮਾਂ ਲਈ, ਠੀਕ ਆ ਜੀ। ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ।
ਵਛੇਰੀ ਇੱਕ ਹਿਸਾਬ ਦੀ ਤੇ।
ਹਾਂ ਹਾਂ, ਚੰਗੀ ਆ ਵੱਛੀ, ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਚਲੋ ਨਵਾਂ ਅੰਗ ਆ, ਬਾਕੀ ਹਾਈਟ ਮੀਡੀਅਮ ਦਰਮਿਆਨੀ ਆ। ਕੋਈ ਵੀ ਭਰਾ ਆਪਣਾ ਸੌਦਾ ਕਰਦਾ ਤੇ ਇਹ ਆਪਾਂ ਵੀਡੀਓ ਦੇ ਵਿੱਚ ਕਹਿ ਰਹੇ ਆ। ਰੇਟ ਜੇ ਥੋੜਾ ਜਿਹਾ ਆਪਾਂ ਕਹਿ ਲਈਏ ਵੀ ਕੱਦ ਹਾਈਟ ਛੋਟੀ ਆ ਤੇ ਰੇਟ ਵੀ ਬਿਲਕੁਲ ਛੋਟੇ ਹੋਣੇ ਆ, ਰੇਟ ਵੀ ਕੋਈ ਬਾਹਲੇ ਨਜਾਇਜ਼ ਨਹੀਂ ਹੋਣਗੇ, ਠੀਕ ਆ। ਤੇ ਇੱਕ ਵਾਰੀ ਤੁਹਾਨੂੰ ਇੱਧਰ ਬਹਿਣੀ, ਇੱਕ ਬਹਿਣੀ ਵਾਲੇ ਪਾਸੇ ਪ੍ਰੋਪਰ ਤਸੱਲੀ ਨਾਲ ਦਿਖਾ ਰਹੇ ਆ। ਆ ਦੇਖੋ, ਹਾਂ, ਇਧਰੋਂ ਦਿਖਾ ਦਿਆ ਜੀ ਜਸ਼ਨ, ਇਧਰ ਮਾਰ ਕੇ ਕੈਮਰਾ ਦਿਖਾ ਦੇ ਪੁੱਤ, ਇਧਰੋਂ ਵਿਖਾ ਦੇ, ਆ ਵਿਖਾ ਦੇ, ਬੈਕ ਸਾਈਡ ਤੋਂ ਦਿਖਾਈਏ ਵੀਰਾਂ ਨੂੰ।
ਆ ਵੇ
ਆਹ ਵੇਖੋ ਜੀ, ਆਹ ਵੇਖੋ,
ਥਣ ਐ ਕੱਲਾ ਕੱਲਾ ਲੱਗਾ।
ਆਹ ਲਓ, ਕਰੋ ਤਸੱਲੀ, ਠੀਕ ਆ ਜੀ। ਬਾਕੀ ਢਿੱਲ ਢੁੱਲ ਬਹੁਤ ਜ਼ਿਆਦਾ ਹੈ ਲੇਵੇ 'ਚ।
ਹਾਂਜੀ ਹਾਂਜੀ, ਪਲੂਣ ਆ ਜੇ ਬੱਚੀ, ਤੁਹਾਨੂੰ ਪਤਾ ਐ ਡਰਦੀ ਕੈਮਰੇ ਡਰਦੀ, ਉਤਰਾ ਭਾਵੇਂ ਥੱਲੇ ਦੀ ਲੰਘੀ ਜਾਓ।
ਹਾਂ, ਢਿੱਲ ਢੁੱਲ ਬਹੁਤ ਆ, ਬਣ ਜੂਗੀ ਥੱਲਿਓ। ਬਿਲਕੁਲ ਬਿਲਕੁਲ, ਇਹਨੇ ਕੀ ਆਖਣਾ ਪ੍ਰਭ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਕੀ ਮੁੱਲ ਕਰਦੇ ਆ, ਦੇਣੀ ਕਿੰਨੇ ਦੀ ਆ?
ਵੱਛੀ ਜਿੱਡੀ ਸਾਫ ਸੁਥਰੀ ਵੱਛੀ ਦਾ ਮੈਂ 45 ਕਰ ਲਈ ਆ, ਫਿਰ ਵੀ ਵਿਕਦੀ ਆ।
ਹਾਂ,
ਆਪਾਂ ਹਾਂ ਨਾ 35,000 ਦੀ ਦੇ ਦਾਂਗੇ,
35,000 ਦੀ। ਚੰਗੀ ਆ ਵੱਛੀ, ਹੋਰ ਵੀ ਹੁੰਦਾ ਮਾਣ ਤਾਣ ਵੇਖ ਲਾ ਕਰ ਦਈਏ।
32 ਦੀ ਦੇ ਦਾਂਗੇ।
32,000 ਦੀ।
ਹਾਂਜੀ, ਕੋਈ ਨਹੀਂ, ਜਿੱਥੇ ਮੇਰਾ ਵੀਰ ਫੋਨ ਲਾਊਗਾ ਸੌਦਾ ਹੋ ਜਾਊਗਾ, ਮੋੜਦੇ ਨਹੀਂ ਆ।
ਚਲੋ ਵੱਛੀ ਚੰਗੀ ਆ। ਹਾਂ ਲਓ ਵੀ 32,000 ਮੰਗਿਆ ਵੀਰ ਨੇ, ਬਾਕੀ ਬਸ ਬਸ 32,000 ਮੰਗਿਆ।
ਸੌਦਾ ਭਰਾ ਨਹੀਂ ਕਿੱਥੇ ਹੋ ਜਾਣਾ ਜੋ।
ਬਾਕੀ ਸ਼ੈ ਹੱਕ ਵੀ ਰੱਖਦੀ ਆ, ਕਿਸੇ ਨੇ ਚਲੋ ਸਾਂਭੀ ਆ, ਨਿੱਕੀਓਂ ਵੱਡੀ ਕੀਤੀ ਆ।
ਵੱਛੀ ਜਿੱਦਣ ਤਿਆਰ ਹੋ ਗਈ 40-42 ਹਜ਼ਾਰ ਦੀ ਆਪਾਂ ਜਾਇਜ਼ ਕਮਾਈ ਨਾਲ ਦੇ ਦੇਣੀ ਆ।
ਹਾਂ, ਸੋ 32,000 ਦੀ ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ, ਅਜੇ ਵੇਖਿਆ ਇਹਨੇ ਵੀ ਕੁਛ ਨਹੀਂਗਾ, ਠੀਕ ਆ ਜੀ। ਬਾਕੀ ਮੇਰਾ ਭਰਾ ਆ, ਸੋ ਚੰਗੀ ਵੱਛੀ ਆ, ਸਿਰਫ 32,000 ਦੀ ਆ, ਕਾਲ ਕਰਿਓ, ਠੀਕ ਆ ਜੀ।
ਚਾਰ ਸੂਬੇ ਵੇਚਣੀ ਆ। ਲਓ ਪੇਟ ਵਾਲੀ ਆ।
ਬਾਕੀ ਜਿੱਥੇ ਵੀ ਤੈਅ ਬਹਿ ਜੇ ਤੁਹਾਡੀ। ਇੱਧਰ ਇੱਕ ਲਾਲ ਰੰਗ ਦੇ ਵਿੱਚ ਦਿਖਾਉਣੇ ਤੁਹਾਨੂੰ, ਬਾਕੀ ਕ੍ਰਾਸ ਬਰੀਡ ਦੇ ਵਿੱਚ ਆ ਗਈ, ਚਾਹੇ ਕੋਈ ਜਰਸੀ ਦਾ ਚਾਹੇ ਕੋਈ ਸਾਹੀਵਾਲ ਦਾ ਕ੍ਰਾਸ ਮੰਨ ਲੇ।
ਹਾਂਜੀ ਹਾਂਜੀ, ਥੱਲਾ ਥੁੱਲਾ ਵੇਖੋ ਬਹੁਤ ਚੰਗਾ ਵੱਛੀ ਦਾ।
ਥੱਲਿਓਂ ਲੇਪਟੀ ਲੂਪਟੀ ਇਹਦੀ ਵੀ ਬੜੀ ਸਫਾਈਆਂ ਦੇ ਵਿੱਚ ਆ, ਬਰੀਕੀ ਦੇ ਵਿੱਚ ਆ।
ਹਾਂਜੀ, ਆ ਡਰਦੀਆਂ ਕੈਮਰੇ ਤੋਂ ਨਾਲ ਠੰਡੀਆਂ ਤੀਰੀਆਂ।
ਇੱਧਰ ਵੇਖੋ, ਆ ਮਾੜਾ ਡਰਦੇ ਆ, ਕੋਈ ਗੱਲ ਨਹੀਂ। ਆ ਲਓ ਜੀ, ਸੋ ਚੰਗੀ ਤਸੱਲੀ ਨਾਲ ਦਿਖਾ ਦਿਓ। ਆ ਲਓ, ਆ ਲਓ ਜੀ, ਠੀਕ ਆ। ਥੋੜਾ ਡਰਦੇ ਆ ਪਸ਼ੂ, ਹੋਰ ਗੱਲ ਕੋਈ ਨਹੀਂ ਗੀ, ਠੀਕ ਆ।
ਕੋਈ ਨੀ ਬਾਹਰ ਕੱਢ ਦਿੰਦੇ
ਤੇ ਇਹ ਵੀ ਪਹਿਲਾ ਸੂਆ ਹੀ ਆ ਪ੍ਰਭ।
ਆ। ਪਲੂਣ ਆ, ਮੂੰਹੋਂ ਚਾਰ ਦੰਦ ਵੱਛੀ।
ਲਓ ਵੀ ਚਾਰ ਦੰਦ ਚੌਕੀ ਵੱਛੀ ਤੁਹਾਨੂੰ ਇਹ ਵੀ ਦਿਖਾ ਰਹੇ ਆ, ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਫੇਸ ਕੁਆਲਿਟੀ, ਹਾਈਟ ਮੀਡੀਅਮ
ਆ ਵੀ ਜਿਹਨੇ ਵੀਰ ਨੇ ਨਾ ਇੱਕ ਇੱਕ ਰੱਖਣੀ ਆ, ਦੋ ਦੋ ਵੱਡੀ ਰੱਖਣੀ ਆ, ਆ ਦੋਵੇਂ ਲੈ ਲੈ ਸਭ ਤੋਂ ਚੰਗੀਆਂ, ਜਾਇਜ਼ ਰੇਟ 'ਚ ਦੇ ਦੇਣੀਆਂ।
ਆ। ਹਾਂ ਬਿਲਕੁਲ। ਸੋ ਤੋੜ ਕੇ ਦਿਖਾ ਦਈਏ, ਲੈ ਜੂ ਇਹ ਵੀ 5-7 ਦਿਨ ਹਨਾ ਵੀ।
ਹਾਂਜੀ ਹਾਂਜੀ, ਹਫਤਾ ਖੰਡ ਲੈ ਜਾਓ।
ਬੱਚੀਆਂ ਦੋਵੇਂ ਤਕਰੀਬਨ ਇੱਕੋ ਟਾਈਮ ਸੂੰਦੀਆਂ ਨੇ।
ਹਾਂਜੀ ਹਾਂਜੀ,
ਕੋਈ ਜੋੜੀ ਮੇਰਾ ਭਰਾ ਪਾਲੂਗਾ, ਠੀਕ ਆ ਜੀ, ਜੋੜੀ ਨੇ ਇੱਕੋ ਟਾਈਮ ਸੂ ਸਵਾ ਪੈਣਾ, ਕਿਉਂਕਿ ਹਰੇਕ ਨੇ 100-150 ਕਿਲੋਮੀਟਰ ਤੋਂ ਆਉਣਾ, ਇੱਕ ਵੱਛੀ ਵੀ ਲੈ ਕੇ ਜਾਣੀ ਹੈ। ਮੈਨੂੰ ਲੱਗਦਾ ਵੀ ਚਲੋ ਜਿੰਨੇ ਚ ਕਿਸੇ ਭਰਾ ਨੇ।
ਇਹਨਾਂ ਨਾਲ ਇੱਕ ਗਿਫਟ ਵੀ ਦੇਣਾ ਜਿਹੜਾ ਜੋੜਾ ਖੜੂਗਾ ਸੂਈਆਂ ਦਾ ਜਾਂ ਗੱਭਣਾਂ ਦਾ।
ਠੀਕ ਆ ਜੀ, ਆ ਦਿਖਾ ਦਿਓ। ਬਾਕੀ ਉਸ ਤਰ੍ਹਾਂ ਧੀਰਾਪਨ ਪੂਰਾ ਵਹਿੜ ਦੇ ਵਿੱਚ, ਉਸ ਤਰ੍ਹਾਂ ਕੋਈ ਸ਼ੂਕਰ ਜੀ ਨਹੀਂ ਜਾਂ ਕੋਈ ਛਟਾਕਲ ਜੀ ਨਹੀਂ ਗੀ, ਠੀਕ ਆ।
ਹਾਂਜੀ ਹਾਂਜੀ,
ਮਾੜਾ ਜਿਹਾ ਚਲੋ ਪਸ਼ੂ ਓਪਰੇ ਬੰਦੇ ਦਾ ਕਹਿ ਲਓ ਚਾਹੇ ਕੈਮਰੇ ਦਾ ਕਹਿ ਲਓ, ਥੋੜਾ ਜਿਹਾ ਕਰ ਜਾਂਦੇ ਜਾਨਵਰ।
ਐ ਗੁੜ ਵਰਗੀ ਬੁਰੀ।
ਬਾਕੀ ਬੂਥੀ ਬਾਥੀ ਵਿਖਾ ਦਿਓ ਤਸੱਲੀ ਦੇ ਨਾਲ, ਠੀਕ ਆ ਜੀ। ਫੇਸ ਮੱਥਾ ਮੁੱਥਾ ਜਿਵੇਂ ਆਪਾਂ ਗਿਰਦਾ ਵੇਖਦੇ ਹੁੰਦੇ ਆ, ਉਦਾਂ ਦਾ ਮੱਥਾ, ਠੀਕ ਆ। ਬਾਕੀ ਇਹ ਆਪ ਜਿਹੜੀ ਹੈ ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ। ਸੋ ਵੱਛੀ ਨਵੀਂ ਆ, ਮੂੰਹੋਂ ਦੰਦੀ ਚੌਕੀ ਆ, ਇੱਧਰ ਤੋੜ ਕੇ ਦਿਖਾ ਦਿਆ ਜੇ ਇੱਕ ਵਾਰੀ, ਠੀਕ ਆ ਜੀ। ਸੋ ਬਾਕੀ ਲਾਏ ਲੋਏ ਪਈ ਆ ਚਾਰੇ ਥਣ, ਸਪੇਸ ਗੈਪ ਬਿਲਕੁਲ ਤੁਹਾਡੇ ਸਾਹਮਣੇ ਆ।
ਲਓ ਜੀ, ਮਾਰੋ ਝਾਤ, ਠੀਕ ਆ ਜੀ। ਅਡਰ ਉਡਰ ਦੀ ਕਰਮਾਂ ਵਾਲੀ ਜਿੰਨੀ ਵੀ ਆ ਸਾਫ਼ ਆ।
ਹਾਂਜੀ।
ਬਾਕੀ ਫੱਬ ਚੰਗੀ ਆ ਥੱਲੇ, ਬਿਲਕੁਲ ਨਿੱਗਰ ਚੱਡਾ ਰੱਖੂਗੀ।
ਅੱਜ ਲੋਡ ਤੇ ਆਈਆਂ ਵੱਛੀਆਂ, ਉਦੋਂ ਦੱਸਣਗੇ ਚੀਜ਼ ਕੋਈ।
ਹਾਂ, ਸੋ ਨਿੱਗਰ ਚੱਡਾ ਰੱਖੂਗੀ। ਆ ਵੇਖੋ ਲੇਵਟੀ ਲੂਵਟੀ, ਬਾਕੀ ਲੜਾਂ ਲੁੜਾਂ ਤੋਂ ਅੰਦਾਜ਼ਾ ਤੁਸੀਂ ਲਾ ਲਿਆ ਜੇ ਵੀ ਢਿੱਲ ਹੈਗੀ ਆ।
ਐਂ ਜੀ ਤਿੱਪੀਆਂ ਬਸ ਆ ਕੈਮਰੇ ਤੇ ਚਾਲੂ ਥੋੜੀ ਡਰਨ ਦੀਆਂ।
ਹਾਂ, ਇਹ ਪ੍ਰਭ ਕੀ ਮੁੱਲ ਰਹੂਗਾ ਤੇ ਕਿੰਨੇ ਦੀ ਦੇ ਰਹੇ ਆ ਵੱਛੀ?
ਅੱਜ ਹੀ ਆਈਆਂ ਜੋੜੇ। ਵੱਛੀ ਤੇ ਆਵੇ ਵੇਖਦੀ 40 ਦੀ।
ਹਾਂਜੀ,
ਮੁੱਲ 35 ਕਰਦੇ, 30 ਦੀ ਦੇ ਦਈਏ।
30,000 ਦੀ।
ਤੇ ਕਰ ਦਈਏ ਹੋਰ।
ਹੋਰ ਹੁੰਦਾ ਕਰਦੇ ਕਰਦੇ ਕੋਈ ਨਹੀਂ, ਆਪਾਂ ਨਾ ਨਹੀਂ ਕਰਨੀ, ਜਦੋਂ ਕਰਨ ਕਰਾਉਣ ਤੇ ਗੱਲ ਆ ਜਾਏ ਤਾਂ ਨਾ ਨਹੀਂ ਕਰੀਦੀ।
ਤਿੰਨ ਹੀ ਛੱਡ ਦਈਏ। ਤਿੰਨ ਛੱਡ ਦਈਏ।
27 ਦੀ ਮੈਂ ਨਾ ਵੀ ਵੱਜਦੀ ਛਾਲ ਮਾਰ ਦਈਏ।
ਤੇ ਹੋਰ ਕਰ ਦਈਏ। ਆ ਜੋੜਾ ਹੀ ਆਪਾਂ 55,000 ਦਾ ਦੇ ਦੇਣਾ।
ਲਓ ਵੀ ਚੱਕੋ ਸਾਰੀਆਂ ਕਸਰਾਂ।
ਉਹਦਾ 32 ਕੀਤਾ ਉਂਝ।
ਹਾਂ, 32 ਕੀਤਾ ਸੀ।
27 27 ਹਿਸਾਬ ਨਾਲ ਪਾ ਲਓ, ਹੋਰ ਮਾਣ ਤਾਣ ਹੋ ਜਾਊਗਾ।
ਲਓ ਵੀ 52,000 ਦੀ ਜੋੜੀ ਮਿਲ ਜਾਣੀ ਆ। ਪਹਿਲਾ ਪਹਿਲਾ ਸੂਆ ਪਲੂਣ ਵੱਛੀਆਂ ਨੇ, ਕਰ ਲਿਓ ਪਹਿਲ ਕਦਮੀ, ਠੀਕ ਆ ਜੀ, ਕੋਈ ਜ਼ਿਆਦਾ ਮੁੱਲ ਨਹੀਂ, ਠੀਕ ਆ ਜੀ। ਸਿਰਫ
ਜਾਇਜ਼ ਹੀ ਆ, ਤੁਹਾਨੂੰ ਪਤਾ ਜਿਹਨੇ ਲਾਉਣਾ 20 ਲੀਟਰ ਵਾਲੀ 60 70 ਹਜ਼ਾਰ ਆ, ਦੋ ਬਣ ਜਾਣੀਆਂ।
ਬਸ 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 ਚੰਗੀਆਂ ਬੱਚੀਆਂ, ਬਿਲਕੁਲ ਚੰਗੀਆਂ ਵੱਛੀਆਂ ਨੇ।
10 10 ਕਿਲੋ ਦੇਈ ਜਾਣਾ, 12 12 ਕਿਲੋ। ਹਾਂਜੀ।
ਤੇ ਇੱਧਰ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਸੂਈ ਸਵਾਈ ਆ, ਇਹਦੇ ਮਗਰ ਵੀ ਵੱਛੀ ਆ, ਨਾੜੂਆ ਨਾਲ,
ਨਾਲੋਂ ਨਾਲ ਕੱਲ ਦੀ ਵੱਛੀ ਸੂਈ ਤੜਕੇ ਦੀ।
ਕੱਲ ਦੀ ਸੂਈ ਆ।
ਹਾਂਜੀ।
ਲੈ ਵੀ ਇਹ ਵਹਿੜ ਪ੍ਰਭ ਦੂਜਾ ਕਿ ਤੀਜਾ?
ਦੂਜਾ ਸੂਆ ਸੂਈ ਆ।
ਦੂਜਾ ਹੀ ਸੂਆ
ਵੱਛੀ ਤੇ ਲਈ ਆਪਾਂ ਟਿੱਪ ਤੁੱਪ ਕੇ ਚੌਵਾਂ ਥਣਾਂ 'ਚ।
ਆ।
ਆਹ ਵੱਛੀ ਦਾ ਇੱਕ ਥਣ ਨਹੀਂ ਆਇਆ, ਮਗਰਲਾ ਨਹੀਂ ਆਇਆ।
ਇੱਧਰ ਇੱਕ ਬਹਿਣੀ ਵਾਲਾ ਮਗਰਲਾ ਥਣ ਵਿਖਾ ਦਿਆ ਜੇ, ਇੱਕ ਬਹਿਣੀ ਵਾਲਾ ਮਗਰਲਾ ਥਣ, ਇਹ ਪ੍ਰਭ ਦਾ ਵੀ ਆਇਆ ਨਹੀਂਗਾ, ਚੱਲਿਆ ਨਹੀਂਗਾ, ਮਾਸਾ ਵੀ ਨਹੀਂ ਚੱਲਦਾ।
ਹਾਂਜੀ। ਮਾਸਾ ਨਹੀਂ ਚੱਲਦਾ। ਹਾਂਜੀ ਹਾਂਜੀ।
ਤਿੰਨ ਥਣ ਬਾਕੀ ਪੂਰੇ ਵਰਦੇ ਆ।
ਤਿੰਨ ਵਰਦੇ ਆ ਨਾ, ਬੱਚੇ ਨੇ ਮੂੰਹ ਜਿਹਾ ਲਾਦਾ ਤਾਂ ਆ ਗਈ ਥਣਾਂ 'ਚ ਵੱਛੀ।
ਬੱਚਾ ਥੋੜਾ ਅੱਗੇ ਬੰਨਣ ਕਰਕੇ ਹਨਾ, ਐਂ ਕਰਾ ਦੇ, ਇੱਕ ਬੱਚਾ ਮਾੜਾ ਜਿਹਾ ਜਸ਼ਨ ਪੁੱਤ ਦਿਖਾ ਦੇ, ਇਧਰ ਬੱਚਾ ਵਿਖਾ ਦੇ।
ਹਾਂਜੀ, ਉਹ ਚੱਟ ਚੱਟ ਗਈ। ਮਗਰ ਵੱਛੀ ਵੇਖੋ ਕਿੱਡੀ ਸੋਹਣੀ ਪਾਈ।
ਮਗਰ ਵੱਛੀ ਆ, ਸਾਹੀਵਾਲ ਵੱਛੀ ਬਹੁਤ ਚੰਗੀ ਪਾਈ ਹੈ।
ਬਾਕੀ ਪ੍ਰਿੰਟ ਵੇਖੋ ਵੱਛੀ ਦਾ ਕੱਦ ਕਾਠ।
ਹਾਂ, ਆਹ ਦੇਖੋ,
ਵੱਛੀ ਦੇ ਤੁਹਾਨੂੰ ਪਤਾ ਚੌਵਾਂ ਥਣਾਂ ਦੀ ਵੱਛੀ ਭਾਵੇਂ 60,000 ਦੀ ਵੇਚਦੇ ਪਏ।
ਇਹ ਅੱਜ ਪ੍ਰਭ ਦੂਜਾ ਕਿ ਤੀਜਾ ਦਿਨ ਸੂਈ ਨੂੰ ਅਤੇ ਬੋਲਾ ਵਿੱਚ ਦੋ ਤਿੰਨ ਰੰਗ ਚੋਲਿਆ, ਕਿੰਨਾ ਕੁ ਹੈਗਾ ਬੋਲਾ?
ਅੱਜ ਦੂਜਾ ਦਿਨ ਬੋਲਾ ਕਹਿਣ ਨੂੰ ਭਾਵੇਂ 12 13 ਕਿਲੋ ਕਹਿ ਦਈਏ, ਤਿੰਨਾਂ ਥਣਾਂ 'ਚ 10 ਕਿਲੋ ਲੋਹੇ ਵਰਗਾ ਹੋਊ।
ਆ ਹਾਂ 10 ਕਿਲੋ।
ਹਾਂਜੀ।
ਮਿਲਣ ਮਿਲਾਉਣ ਚ ਕੋਈ ਕਾਹਲੀ ਤੇ ਨਹੀਂ ਪੈਂਦੀ।
ਕੋਈ ਨਹੀਂ, ਕੋਈ ਨਹੀਂ, ਮੰਗਾ ਪਾਓ ਭਾਵੇਂ ਨਾ।
ਲੈ ਵੀ ਪੁੱਤ ਇੱਕ ਵਾਰੀ ਫਰੰਟ ਤੋਂ ਫੇਸ ਵਿਖਾ ਦੇ ਇੱਕ ਵਾਰੀ ਚੰਗੀ ਤਸੱਲੀ ਨਾਲ। ਆਪ ਵੀ ਸਾਹੀਵਾਲ ਕ੍ਰਾਸ ਬਰੀਡ ਦੇ ਵਿੱਚ ਆ, ਮਗਰ ਵੱਛੀ ਨੂੰ ਵੀ ਜਨਮ ਦਿੱਤਾ, ਉਹ ਵੀ ਸਾਹੀਵਾਲ ਜਿਹੜੀ ਦੋਸਤੋ ਬਰੀਡ ਚ ਆ ਗਈ ਆ।
ਕੱਦ ਪੂਰਾ ਇਹਦਾ ਮੀਡੀਅਮ ਨਹੀਂ ਆ,
ਬਾਕੀ ਹਾਈਟ ਕੱਦ ਮੀਡੀਅਮ, ਚਾਹੇ ਮੀਡੀਅਮ ਤੋਂ 2 ਇੰਚ ਤਾਂ ਮੰਨ ਲਿਓ, ਮੀਡੀਅਮ ਮੰਨ ਲਿਓ। ਥਣ ਤੁਹਾਨੂੰ ਬਹੁਤ ਸਵਾਦੀ ਆ, ਦੋਹਰਾ ਹੀ ਥਣ ਲੱਗਾ ਮੱਝਾਂ ਵਾਲਾ, ਠੀਕ ਆ। ਤੇ ਇੱਕ ਥਣ ਦੀ ਤੇਲਾ ਤੁਹਾਨੂੰ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ, 10 ਕਿਲੋ ਇਸ ਵਕਤ ਬੌਲਾ ਦੂਜੇ ਦਿਨ ਦੀ ਸੂਈ ਦੇ ਥੱਲੇ।
ਵੱਧ ਹੀ ਉਹ ਤੁਸੀਂ 10 ਮੰਨ ਕੇ ਲਓ,
ਹਾਂ, ਸੋ ਮਗਰ ਵੱਛੀ ਆ। ਆਹ ਦੇਖੋ, ਜਿਹੜੇ ਮੇਰੇ ਭਰਾ ਨੇ ਨਾਰਮਲੀ ਘਰੇ ਚੋਣੀ ਚਵਾਉਣੀ ਆ, ਠੀਕ ਆ ਜੀ, ਇੱਕ ਦੁੱਧ ਬਾਅਦ ਚਾਹੇ ਵੈਸੇ ਕੋਈ ਚਾਹ ਪਾਣੀ ਦੇ ਡੰਗ ਵਾਸਤੇ ਖਾਸ ਤੌਰ ਤੇ, ਤੇ ਵਹਿੜ ਬਹੁਤ ਚੰਗੀ ਆ।
ਉਹੋ ਜੀ ਨਹੀਂ ਕੋਈ।
ਤੇ ਮੈਨੂੰ ਤਾਂ ਪ੍ਰਭ ਗੱਲ ਇਹ ਵੀ ਬਾਕੀ ਦੁੱਧ ਵੀ ਨਾ ਕਰਮਾਂ ਵਾਲੀਆਂ ਮੱਝਾਂ ਵਰਗਾ ਹਨਾ, ਬਿਲਕੁਲ ਚਿੱਟਾ ਦੁੱਧ ਹੁੰਦਾ ਮਈਆਂ ਨਾਲ ਦਾ, ਠੀਕ ਆ।
ਹਾਂਜੀ ਹਾਂਜੀ।
ਸੋ ਬਾਕੀ ਵੰਡ ਸਪੇਸ ਚੰਗੀ ਆ, ਕੋਈ ਫੋਰ ਛੰਗ ਨਹੀਂ ਗੀ ਐਕਸਟਰਾ। ਚਲੋ ਇੱਕ ਪਾਸੇ ਜੇਕਰ ਇਹਨੂੰ ਕਰਮਾਂ ਵਾਲੀ ਨੂੰ ਇੱਧਰਲੇ ਪਾਸਿਓਂ ਵੱਜ ਲੱਗੀ ਹੈ ਵੀ ਮਗਰਲਾ ਥਣ ਬਿਲਕੁਲ ਬੰਦ ਆ, ਉਧਰਲੇ ਪਾਸਿਓਂ ਚਲੋ ਵੱਛੀ ਮਗਰ ਇਹਦੇ।
ਲੈ ਵੀ।
ਚਵਾਈ ਚੁਈ ਬਹੁਤ ਲੱਗੀ ਤਿੰਨਾਂ ਥਣਾਂ ਨੂੰ।
ਹਾਂ ਹਾਂ, ਕਰੋ ਗੱਲ।
ਦੁੱਧ ਦੇ ਤਿੰਨਾਂ ਥਣਾਂ ਨੂੰ 15 ਕਿਲੋ ਦੇਈ ਜਾਣਾ ਵੈੜ ਨੇ।
ਹਾਂ ਹਾਂ ਹਾਂ, ਠੀਕ ਆ, ਠੀਕ। ਤੇ ਇਹਦਾ ਮੁੱਲ ਪ੍ਰਭ ਕੀ ਕਰਦੇ ਆ, ਦੇਣੀ ਕਿੰਨੇ ਦੀ ਆ?
ਵੱਛੀ ਦੇ ਆਪ ਲਈ ਵੱਧ।
ਹਾਂ।
ਵੱਛੀ ਦੇ ਵੇਚਦੀ 60 55 ਦੀ।
ਹਾਂ।
ਹੁਣ ਦੇ ਦੇ 32,000 ਦੀ।
32,000 ਦੀ।
ਵੱਢ ਕੇ ਦੇਣੀ ਪੈਣੀ ਤੁਹਾਨੂੰ ਪਤਾ।
ਆ ਨਹੀਂ, ਉਹ ਫਿਰ ਕਸਰ ਤਾਂ ਜਿਹੜੀ ਆਪਾਂ ਨੂੰ ਦੱਸਣ ਨਹੀਂ ਡਿਆ ਲੱਗੂਗੀ ਹਨਾ।
ਹਾਂਜੀ ਹਾਂਜੀ, ਤੇ ਹੋਰ ਘਰ ਦੀ ਇੱਕ ਰਾਈ।
ਇੱਕ ਬਸ ਛਾਲ ਮਾਰਦੇ ਜਿਵੇਂ ਮਾਰਨੀ ਆ ਵੀ ਬਸ ਉਹਦੇ ਵਿੱਚੋਂ 100 200 ਰੁਪਇਆ ਮੌਕੇ ਤੇ ਆਏਗਾ ਤਾਂ ਮਾਨ ਤਾਨ ਰਹਿ ਜਾਏਗਾ।
ਤਿੰਨ ਘੱਟ ਦੇ ਦਾਂਗੇ 27 ਦੀ।
27,000 ਦੀ। ਲੈ ਵੀ ਕਰੋ ਗੱਲ, ਹੋਰ ਵੀ ਕਸਰ ਜਾਪਦੀ ਹੈ ਮੇਰੇ ਭਰਾਵਾਂ ਨੂੰ ਤੇ ਵੇਖੋ ਜੇ ਹੋਰ ਵੀ ਥੋੜਾ ਬਹੁਤਾ ਹੋ ਜਾਊਗਾ, ਠੀਕ ਆ ਜੀ।
ਹਾਂ, ਉਹ ਚੋਂ ਹੋ ਜਾਊਗਾ ਮੌਕੇ ਤੇ। ਜਿਹੜਾ ਵੀਰ ਭਰਾ ਫੋਨ ਲਾਊਗਾ ਨਾ, ਕਰ ਦਾਂਗੇ ਹੋਰ।
ਆ ਠੀਕ ਆ ਭਰਾ, ਲਓ ਵੀ
ਹਾਂਜੀ, ਤੁਹਾਨੂੰ ਪਤਾ ਵੱਛੀ ਨੇ 15 ਕਿਲੋ ਦੁੱਧ ਤਿੰਨਾਂ ਥਣਾਂ ਦੇ ਸਟਾਰਟਿੰਗ 10 11 ਕਿਲੋ ਦੀ ਕੀਤੀ ਹੈ।
ਬਿਲਕੁਲ। ਬਾਕੀ ਥਣ ਥੁਣ ਬਹੁਤ ਵਧੀਆ, 10 12 ਲੀਟਰ ਨੂੰ ਦੁੱਧ ਵੀ ਕੀ ਆਂਦਾ। ਚਲੋ ਹੁਣ ਬੋਲਾ ਹੀ ਬੋਲਾ 10 ਕਿਲੋ ਜਾਂ 10 ਤੋਂ ਬਾਹਰ ਮੰਨ ਲਓ, ਬੋਲਾ ਹੀ ਬੋਲਾ, ਠੀਕ ਆ।
ਮੈਂ ਬੋਲਾ ਚੂੰਚਿਆ ਉਹ ਬਣਾ ਕੇ ਖਵਾ ਕੇ ਘੱਲਾਂਗੇ।
ਹਾਂ ਹਾਂ, ਆਹ ਦੇਖੋ, ਬਾਕੀ ਸਾਰੇ ਪਾਸੋਂ ਤਸੱਲੀ ਨਾਲ ਵਿਖਾ ਦਿਓ ਤੇ ਹਾਂ ਹਾਂ, ਆਹ ਦੇਖੋ, ਠੀਕ ਆ।
ਆ ਜੱਜਮੈਂਟ ਨਹੀਂ ਕਰ ਸਕਦਾ ਥਾਂ ਦੀ, ਭਾਵੇਂ ਇੰਜ ਘੱਲਦੀ ਆ, ਆਪਾਂ ਉਹ ਗੱਲ ਨਹੀਂ ਕਰਨੀ।
ਸੋ ਥਣ ਤੁਹਾਨੂੰ ਵਧੀਆ ਲੱਗਾ, ਸਵਾਦੀ ਥਣ ਆ, ਮੁੱਠੀ ਮੁੱਠੀ। ਤੇ ਤਿੰਨਾਂ ਥਣਾਂ ਦੇ ਵਿੱਚ ਵੀ ਇਹਨੇ ਕਰਮਾਂ ਨੇ ਕੋਈ ਜ਼ਿਆਦਾ ਨਹੀਂ, 12 13 12 13 ਲੀਟਰ, ਬਾਕੀ ਪਤਾ ਨਹੀਂ ਅੱਗੇ ਕੀ ਕੁਛ ਕਰੇ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮੌਕੇ ਤੇ ਤੁਸੀਂ ਬੋਲਾ ਚੋ ਕੇ ਆਪਣਾ ਲੈ ਕੇ ਜਾਇਓ, ਠੀਕ ਆ। ਵੱਛੀ ਮਗਰ ਆ ਲਾਲ ਰੰਗ ਦੇ ਵਿੱਚ। ਇੱਧਰ ਇੱਕ ਅਗਲਾ ਤੋਹਫਾ ਵਿਖਾ ਦਈਏ ਤੁਹਾਨੂੰ।
ਆ ਪਲੂਣ ਵੱਛੀ
ਇਹ ਪਹਿਲਾ ਸੂਆ ਹੀ ਆ।
ਪਹਿਲਾ ਸੂਆ ਸੂਈ ਜੋ ਆ ਸੂਈ ਪਰਸੋਂ ਸ਼ਾਮਾਂ ਦੀ।
ਆ ਪਰਸੋਂ ਸ਼ਾਮੀ ਮਗਰ ਮਗਰ ਵੱਛੀ ਆ।
ਹਾਂਜੀ, ਕੱਲ ਆਈ ਆਪਣੇ ਤੋਂ, ਮਗਰ ਵੀ ਵੱਛੀ।
ਲਓ ਜੀ, ਪਰਸੋਂ ਸ਼ਾਮੀ ਸੂਈ ਆ ਤੇ ਤੀਜਾ ਦਿਨ ਆ, ਤੇ ਕੱਲ ਹੀ ਭਰਾ ਆਂਦਾ ਵੀ ਆਪਣੇ ਕਿੱਲੇ ਤੇ ਆਈ ਆ। ਤੇ ਕੀ ਬੋਲੇ ਦੀ ਸਥਿਤੀ ਆ?
9 ਕਿਲੋ ਸਟਾਰਟਿੰਗ ਕੀਤਾ ਵੱਛੀ ਨੇ।
9 ਕਿਲੋ।
ਲੋਹੇ ਵਾਲਾ ਉਹ ਖਾਵਾ ਭਾਵੇਂ 10 11 ਕਿਲੋ ਦਾ ਹੀ ਕਰੇ।
ਇਹ ਤਾਂ ਨਹੀਂ 9 ਕਿਲੋ ਭਰਾ ਇੱਥੇ ਆ ਕੇ ਕੋਈ 6-7 ਕਿਲੋ ਨਿਕਲੇ।
ਨਹੀਂ, ਆਪਾਂ ਚੋ ਕੇ ਘੱਲਾਂਗੇ, ਸਾਈ ਦੇ ਦੇ ਆਪਾਂ ਨੂੰ ਕੋਈ ਪੱਕੀ।
ਠੀਕ ਆ ਵੀਰੇ, ਠੀਕ ਆ।
ਹਾਂਜੀ,
ਲਓ ਵੀ 9 ਕਿਲੋ ਇਸ ਵਕਤ ਬੋਲਾ ਤੀਜੇ ਦਿਨ ਦੀ ਸੂਈ ਦੇ ਥੱਲੇ ਆ। ਵੱਛੀ ਮਗਰ ਆ, ਜਿਹੜੀਆਂ ਮਗਰ ਵੀ ਵੱਛੀ ਆ ਤੇ ਆਪ ਵੀ ਕਰਮਾਂ ਵਾਲੀ, ਠੀਕ ਆ ਜੀ।
ਆ ਵੀ ਪਹਿਲਾ ਸੂਆ ਵੱਛੀ, ਮਗਰ ਵੀ ਵੱਛੀ।
ਪਹਿਲਾ ਸੂਆ ਸੂਈ ਹੈ ਪਲੂਣ। ਸੋ ਬਾਕੀ ਸਟਾਰਟਿੰਗ ਜਿਹੜੀ ਆ ਉਹ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ 9 ਕਿਲੋ ਬੋਲੇ ਦੀ ਸਟਾਰਟਿੰਗ ਆ, ਮਗਰ ਵੱਛੀ ਆ। ਬਾਕੀ ਇਧਰ ਬਾਹਰ ਕੱਢ ਕੇ ਤੋੜ ਕੇ ਤਸੱਲੀ ਨਾਲ ਦਿਖਾ ਦੇ। ਚੱਲ ਚੱਲ
ਆਇਆ ਆਇਆ ਗਾਂ।
ਚੱਲ, ਵਿਖਾ ਦੇ ਤਸੱਲੀ ਦੇ ਨਾਲ।
ਆ ਠੰਡੀ ਧੀਰੀ ਬੜੀ ਵੀ, ਜਿੱਥੇ ਮਰਜ਼ੀ ਖਿਲਾਰ ਕੇ ਚਲੋ।
ਹਾਂ ਹਾਂ, ਲੈ ਵੀ ਇਸ ਵਕਤ 9 ਕਿਲੋ ਬੋਲੇ ਦੀ ਸਟਾਰਟਿੰਗ ਹੈ ਹਨਾ।
ਹਾਂਜੀ ਹਾਂਜੀ, 9 ਕਿਲੋ ਬੋਲਾ ਹੋਵੇ।
ਹਾਂ ਹਾਂ, ਲੈ ਵੀ ਪੁੱਤ ਚੰਗੀ ਤਸੱਲੀ ਨਾਲ ਵਿਖਾ ਦੇ। ਬਾਕੀ ਨੋਕ ਵਾਲਾ ਥਣ ਆ, ਥਣ ਪੂਰਾ ਮੁੱਠੀ ਮੁੱਠੀ ਆ, ਠੀਕ ਆ।
ਆ ਵੇਖੋ ਭੱਜਦੀ
ਬੱਚੇ ਦਾ ਕਰਦੀ ਆ, ਉਧਰ ਬੱਚਾ ਪਿੱਛੇ ਨਾ ਅਗਾਂਹ ਨੂੰ ਤੁਰੀ ਹੈ, ਫਿਰ ਧੱਕਾ ਲਾ ਲਾ ਕੇ ਤੇ ਉਧਰੋਂ ਆਈ ਹੈ, ਜਿਵੇਂ ਸੈਲਫ ਸਟਾਰਟ ਹੁੰਦੀ ਹੈ। ਹਾਂ ਹਾਂ ਹਾਂ, ਵੱਛੀ ਚੰਗੀ ਆ, ਠੀਕ ਆ ਜੀ। ਚਲੋ ਹਰੇਕ ਭੈਣ ਭਰਾ ਦਾ ਬਜਟ ਹੁੰਦਾ, ਕਿਸੇ ਨੇ ਥੋੜੇ ਪੈਸੇ ਲਾਉਣੇ ਆ। ਮਾਲ ਆਲਮੋਸਟ ਉੱਥੇ ਜਿੰਨਾ ਵੀ ਤੁਹਾਨੂੰ ਦਿਖਾ ਰਿਹਾ ਵਾ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਹੀ ਆ ਸਾਰਾ।
ਮਗਰ ਹੀ ਵੱਛੀ, ਉਹ ਵੇਖ ਲਓ ਵੱਛੀ।
ਤਸੱਲੀ ਨਾਲ ਦਿਖਾ ਦਿੰਦੇ ਤੁਹਾਨੂੰ ਇਧਰੋਂ। ਆਹ ਦੇਖੋ, ਆਹ ਵੱਛੀ ਹੈ ਡੱਬੀ ਵੱਛੀ, ਠੀਕ ਆ।
ਤੇ ਪ੍ਰਭ, ਦੇ ਲੈ ਕੀ ਕਰਤਾ ਇਹਦਾ ਮੁੱਲ ਕੀ ਕਰਦੇ ਪਏ ਆ?
ਇਹਦਾ ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ।
ਆਹ।
35 36।
ਆਹ।
ਆ ਵੀ 32,000 ਦੀ ਵੱਛੀ ਦੇ ਦਾਂਗੇ।
32,000 ਦੀ?
ਹਾਂਜੀ।
ਲਓ ਵੀ 32,000 ਦੀ ਐਂਡ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਤੀ ਹੈ, 32,000 ਦੀ ਮਿਲ ਜੂਗੀ।
ਤੇ ਕਰ ਦਈਏ ਹੋਰ।
ਮਾਰਦੇ ਛਾਲਾਂ, ਮੈਂ ਨਾ ਵੀ ਅੱਜ ਆਫਰਾਂ ਦੇਣੀਆਂ ਆਪਾਂ ਗੱਲ ਕਰਨੀ ਆ।
ਪੂਰੇ 30 ਦੀ ਦਵਾਂਗੇ। 30 ਦੀ।
30,000 ਦੀ।
ਹਾਂ, ਕੋਈ ਫੋਨ ਲਾਊਗਾ ਪੁਰਾਣੀ ਸੌਦਾ ਕਿੱਥੇ ਹੋ ਜਾਣਾ।
30,000 ਦੀ। ਲੈ ਵੀ ਇਹ ਵੀ ਵੱਡੀ ਆਪਸ਼ਨ ਆ, ਨਾਲ ਦੀ ਨਾਲ ਫੋਨ ਲਾਇਓ। ਕਈ ਵਾਰ।
ਜੇ ਆਹ ਜੋੜਾ ਲਊ ਕੋਈ ਮੇਰਾ ਵੀਰ, ਇਹਨਾਂ ਨਾਲ ਇੱਕ ਹੋਰ ਜਾਨਵਰ ਘੱਲਾਂਗੇ, ਜਾਂ ਉਹ ਜੋੜਾ ਲਊ ਇੱਕ ਹੋਰ ਘੱਲਾਂਗੇ।
ਹਾਂ, ਹਾਂ, ਉਹ ਕਿਹੜਾ ਜਾਨਵਰ?
ਉਹ ਦਵਾਂਗੇ ਜਿਹੜਾ ਜੋੜਾ ਹੀ ਲਊਗਾ। ਹਾਂਜੀ।
ਇਹ ਬਾਬਿਆਂ ਨੇ ਜੇ ਲੁਕੋ ਕੇ ਰੱਖਿਆ ਸੱਪ ਭਗਤ ਕੱਢਣਗੇ।
ਆਹੋ,
ਲੈ ਵੀ ਇਹਨਾਂ ਨਾਲ ਕੁਝ ਹੋਰ ਵੀ ਦੇਣਾ ਵੀਰ ਨੇ, ਚਲੋ ਪਤਾ ਨਹੀਂ ਕੀ ਦੇਣਾ।
ਉਹ ਵੀ ਵੱਛੀ ਆ ਮਗਰ 8-9 ਮਹੀਨਿਆਂ ਦੀ ਜਾਤ ਪਾਤ ਵਾਲੀ ਬੜੀ ਵੱਛੀ ਸ਼ੈੱਡ ਚ ਲਈ ਹੈ ਜੋੜੇ ਦੇ ਨਾਲ, ਜਿਹੜਾ ਇੱਕ ਜੋੜਾ ਲਊ ਦਵਾਂਗੇ।
ਅੱਛਾ ਅੱਛਾ, ਉਹ ਨਾਲ ਦੇ ਦਾਂਗੇ, ਉਹ ਜੋੜੇ ਦੇ ਨਾਲ। ਆਹ ਜੋੜੇ ਨਾਲ ਵੀ ਹੈਗਾ ਕੁਝ।
ਨਹੀਂ, ਜੇ ਆਹ ਜੋੜਾ ਲਊਗਾ ਤੇ ਉਹਦੇ ਨਾਲ, ਜਾਂ ਉਹ ਜੋੜਾ ਲਊ ਉਹਦੇ ਨਾਲ, ਉਹ ਫਿਰ ਪੰਜ ਵੱਛੀਆਂ ਹੀ ਜਾਣਗੀਆਂ।
ਹਾਂ ਹਾਂ, ਠੀਕ ਆ। ਲਓ ਵੀ ਇਹ ਗੱਲਬਾਤ ਆ। ਸੋ ਬਾਕੀ ਹੈ ਵੱਛੀਆਂ ਹੀ ਆ ਸਾਰੀਆਂ, ਠੀਕ ਆ ਜੀ। ਜਿਹੜੀਆਂ ਸੂਣੀਆਂ ਇਹ ਵੀ ਵੱਛੀਆਂ ਨੇ, ਜਿਹੜੀਆਂ ਵਹਿੜਾਂ ਸੂਈਆਂ ਉਹਨਾਂ ਮਗਰ ਵੀ ਵੱਛੀਆਂ ਨੇ।
ਅਜੇ ਜੋੜਾ ਲਊਗੇ 55 ਜੇ ਮਾਨਤਾ ਨਾਲ ਖੁੱਲਾ ਡੋਲਾ।
ਠੀਕ ਆ ਜੀ।
ਹਾਂਜੀ।
ਲਓ ਵੀ 55,000 ਦੇ ਵਿੱਚੋਂ ਖੁੱਲਾ ਹੀ ਮਾਨਤਾ ਨਾਲ ਤੇ 27 27 ਬਹਿ ਜਾਣੀ ਹੈ ਤੁਹਾਨੂੰ, ਠੀਕ ਆ ਜੀ।
ਨਹੀਂ ਨਾ ਬੱਚੀ ਆਪਾਂ ਬਾਹਰੋਂ ਕਿਤੇ ਲਈਏ, ਤੁਹਾਨੂੰ ਬੜਾ ਚੰਗੇ ਅੱਡੇ ਦੇ ਬੱਚੀ ਕੱਲੀ 40,000 ਦੀ ਆ।
ਹਾਂ ਨਹੀਂ, ਵੱਛੀਆਂ ਚੰਗੀਆਂ ਨੇ, ਚੰਗੀਆਂ ਵੱਛੀਆਂ ਨੇ, ਉੱਤੋਂ ਪ੍ਰਿੰਟ ਪ੍ਰਿੰਟ ਚੰਗੇ ਆ ਕਰਮ ਵਾਲੀਆਂ ਦੇ, ਠੀਕ ਆ ਜੀ। ਠੀਕ ਆ।
ਜਿਹੜੀ ਮਰਜ਼ੀ ਜਿਹੜੀ ਜੋੜੀ ਖੜੂ ਉਹਦੇ ਨਾਲ,
ਲਓ ਵੀ ਜਿਹੜੀ ਮਰਜ਼ੀ ਜੋੜੀ ਨੂੰ ਹੱਥ ਪਾ ਲਿਓ ਜੇ ਤੇ ਆ ਵੱਛੀ ਤੁਹਾਨੂੰ ਮਿਲ ਜਾਣੀ ਜੇ ਫ੍ਰੀ ਨਾਲ। ਬਾਕੀ ਕਰ ਲਿਓ ਕਾਬੂ, ਟੱਲੀ ਟੁੱਲੀ ਪਾਤੀ ਹੈ ਭਰਾ ਨੇ ਪੂਰੀ, ਵੇਖੋ।
ਇੱਕ ਮਾਸਾ ਨਹੀਂ ਨਿਸ਼ਾਨ ਹੈਗਾ, ਚਾਰੇ ਥਣ ਲੱਗੇ ਹੋਣ।
ਲੈ ਵੀ ਪੁੱਤ ਨਿੱਕੇ ਐ ਨੂੰ ਤੋੜ ਕੇ ਵਿਖਾ ਦੇ ਮਾੜਾ, ਦੋ ਕੁ ਕਦਮ ਐ ਨੂੰ ਤੋੜ ਦੇ, ਲੈ ਵਿਖਾ ਦੇ ਬਈ। ਆ ਜੋੜੀ ਕੋਈ ਵੀ ਮੇਰਾ ਭਰਾ ਖਰੀਦ ਲੇ, ਚਾਹੇ ਗੱਬਣਾਂ ਦੀ ਚਾਹੇ ਸੂਈਆਂ ਦੀ, ਇਹ ਨਾਲ ਵੱਛੀ ਤੁਹਾਨੂੰ ਫ੍ਰੀ ਮਿਲ ਜਾਣੀ ਆ।
5000 ਦੀ ਵੱਛੀ ਆ ਉਂਝ ਕੱਲੀ ਵੇਚੀ ਇਹਦੇ।
ਜ਼ਿਆਦਾ ਨਹੀਂ ਤੇ ਹੱਥੋਂ ਸੁੱਟ ਕੇ ਤੇ 8-7 ਹਜ਼ਾਰ ਦੀ ਵੱਛੀ ਆ।
ਹਾਂਜੀ ਹਾਂਜੀ
ਆਹ ਵੇਖੋ ਜੀ, ਬਹੁਤ ਪਿਆਰੀ ਵੱਛੀ ਹੈ, ਇਹ ਨਾਲ ਹੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ। ਬਾਕੀ ਚਲੋ ਜਿਵੇਂ ਵੀ ਕਿਸੇ ਭਰਾ ਦਾ ਸੂਤਰ ਲੱਗਦਾ ਗੱਲਬਾਤ ਕਰ ਲਿਓ। ਨਹੀਂ ਸੀਗੀ ਜਿਹਦੇ ਵਿੱਚ ਚਾਰ ਵਹਿੜਾਂ ਆਪਾਂ ਦਿਖਾਤੀਆਂ ਨੇ। ਨਹੀਂ ਪਰ ਥਣ ਥੁਣ ਬਹੁਤ ਵਧੀਆ ਲੱਗਾ ਵੱਛੀ ਨੂੰ।
ਹਾਂਜੀ ਹਾਂਜੀ।
ਸੋ ਸਾਫ ਸੁਥਰੀਆਂ ਨੇ। ਇੱਕ ਭਰਾ ਨੰਬਰ ਆਪਣੇ ਕਰਦੇ ਸਾਂਝੇ ਵੀਰ।
ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ
ਫੋਨ ਨੰਬਰ 8986871267।
ਠੀਕ ਆ ਜੀ। ਸੋ ਦੋਸਤੋ ਬਾਕੀ ਮਾਲ ਆਉਂਦਾ ਰਹਿੰਦਾ ਵੀਰ ਦੇ ਕੋਲ, ਹੌਲੇ ਪੜਤੇ ਵੀ ਆਉਂਦੇ ਆ, ਚੰਗੇ ਵੀ ਆਉਂਦੇ ਆ।
ਹਾਂਜੀ।
ਬਾਕੀ ਜਿਹੋ ਜਿਹੋ ਜਿਹੇ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਜੇ ਤਾਲਮੇਲ ਬਣਾ ਲਿਆ ਕਰੋ, ਤਸੱਲੀ ਕਰ ਲਿਆ ਕਰੋ।
ਆਹ ਵੱਛੀ ਜੋ ਨਾਲ।